ਅੱਜ ਬਾਰੇ।
ਅੱਜ ਡਿਸਟ੍ਰਿਕਟ 307 ਵੱਲੋਂ ਗੁਰਦਾਸਪੁਰ ਦੀ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਜਿਹੜਾ ਉਪਰਾਲਾ ਕੀਤਾ ਗਿਆ ਔਰ ਇੱਕ ਆਮ ਰਾਏ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਸਰਵਾਈਕਲ ਕੈਂਸਰ ਬਾਰੇ ਅਵੇਅਰਨੈਸ ਲਿਆਉਣੀ ਆ, ਜ਼ੁਲਮ ਔਰ ਤਸ਼ੱਦਦ ਜਿਹੜਾ ਔਰਤਾਂ ਤੇ ਹੁੰਦਾ ਉਹਨੂੰ ਕਿਵੇਂ ਰੋਕਣਾ ਔਰ ਸਦਭਾਵਨਾ ਔਰ ਪਿਆਰ ਦਾ ਸੁਨੇਹਾ ਕਿਵੇਂ ਦੇਣਾ। ਸਭ ਤੋਂ ਪਹਿਲਾਂ ਤੇ ਮੈਂ ਜੀ ਆਇਆਂ ਨੂੰ ਕਹਿੰਦਾ ਡਾਕਟਰ ਹਰਜਿੰਦਰ ਜੀ, ਸਾਡੇ ਜਿਹੜੇ ਬਹੁਤ ਇਸ ਧਰਤੀ ਦੇ ਜੰਮਪਲ ਵੀ ਨੇ, ਆਈਏਐਸ ਨੇ, ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ, ਉਚੇਚੇ ਤੌਰ ਤੇ ਮੈਮ ਐਸਡੀਐਮ, ਉਹ ਵੀ ਅੱਜ ਸਾਡੇ ਕੋਲ ਆਏ ਨੇ। ਸੋ ਇਸ ਤੋਂ ਇਲਾਵਾ ਇਸ ਰੈਲੀ 'ਚ ਜਿਹੜੇ ਭਾਗ ਲੈ ਰਹੇ ਵੱਖਰੇ ਵੱਖਰੇ ਡੈਲੀਗੇਟਸ ਜਿਹੜੇ J&K, Haryana, Himachal, ਇੱਥੋਂ ਸਾਰੇ ਆਏ ਨੇ, ਉਹਨਾਂ ਨੂੰ ਗੁਰਦਾਸਪੁਰ ਆਉਣ ਤੇ ਜੀ ਆਇਆਂ ਨੂੰ ਕਹਿਣਾ ਔਰ ਇਲਾਕੇ ਵੱਲੋਂ ਧੰਨਵਾਦ ਕਰਦਾ ਕਿ ਲੇਡੀਜ਼ ਨੇ ਔਰ ਇਨਰ ਵੀਲ ਕਲੱਬ ਜਿਹੜੀ ਡਿਸਟ੍ਰਿਕਟ 307 ਹੈ, ਉਸ ਦਾ ਇੱਕ ਬਹੁਤ ਵਧੀਆ ਉਪਰਾਲਾ, ਇੱਕ ਪਬਲਿਕ ਓਪੀਨੀਅਨ ਬਣਾਉਣ ਦਾ, ਇੱਕ ਆਮ ਰਾਏ ਤਿਆਰ ਕਰਨ ਦਾ, ਇਹਨਾਂ ਮੁੱਦਿਆਂ ਦੇ ਉੱਪਰ ਜਿੱਥੇ ਅੱਜ ਸਮਾਜ ਨੂੰ ਲੋੜ ਆ। ਔਰ ਮੈਂ ਇੱਕ ਵਾਰੀ ਫੇਰ ਏਡੀ ਸਾਹਿਬ ਤੁਹਾਡਾ ਧੰਨਵਾਦ ਕਰਦਾ। ਡੀਸੀ ਸਾਹਿਬ ਨੇ ਵੀ ਆਉਣਾ ਸੀਗਾ, ਅੱਜ ਉਹਨਾਂ ਨੂੰ ਕੋਈ ਰੁਝੇਵਾਂ ਐਸਾ ਆ ਗਿਆ। ਏਡੀ ਸਾਹਿਬ ਨੇ ਬਹੁਤ ਇਹਦੇ ਵਿੱਚ ਹਿੰਮਤ ਕਰਕੇ ਆਪਣਾ ਹਿੱਸਾ ਪਾਇਆ ਇਸ ਰੈਲੀ ਨੂੰ ਕਾਮਯਾਬ ਕਰਨ ਲਈ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਕੋਟ ਕੋਟ ਧੰਨਵਾਦ। ਔਰ ਇਹੋ ਹੀ ਮੈਂ ਗੱਲ ਕਹੂੰਗਾ ਕਿ ਜਿਹੜਾ ਮੈਸੇਜ, ਜਿਹੜਾ ਸੁਨੇਹਾ ਅੱਜ ਇਸ ਰੈਲੀ ਦੇ ਜ਼ਰੀਏ ਅਸੀਂ ਲੋਕਾਂ ਨੂੰ ਦੇ ਸਕਾਂਗੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਈਏ ਤਾਂ ਕਿ ਲੋਕ ਸੁਖਰਹਿਣੀ ਜ਼ਿੰਦਗੀ ਰਹਿ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਜੀ ਸਰ, ਅੱਜ ਦੇ ਬਾਰੇ ਦੱਸ ਦਿਓ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਦੇ ਬਾਰੇ। ਹਾਂਜੀ।
ਦੇਖੋ ਜੀ, ਅੱਜ ਮੈਂ ਤੁਹਾਨੂੰ ਸਾਰੇ ਆਪਣੇ ਪੱਤਰਕਾਰਾਂ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਬੜਾ ਹੀ ਇੱਕ ਨੇਕ ਉਪਰਾਲਾ ਚੁੱਕਿਆ ਗਿਆ ਸਾਡੇ ਇਨਰ ਵੀਲ ਕਲੱਬ ਵੱਲੋਂ, ਸਪੈਸ਼ਲੀ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਰਮਨ ਬਹਿਲ ਜੀ ਵੱਲੋਂ, ਉਹਨਾਂ ਨੂੰ ਇਹ ਜਿਹੜਾ ਅੱਜ ਜਿਹੜਾ ਉਪਰਾਲਾ ਹੈ, ਜਿਹੜੀ ਅਸੀਂ ਰੈਲੀ ਕੱਢਣੀ ਹੈ, ਇਹ ਸਪੈਸ਼ਲ ਅਵੇਅਰਨੈਸ ਰੈਲੀ ਹੈ, ਕੰਪੇਨ ਹੈ। ਕਾਹਦੇ ਲਈ? ਇੱਕ ਤਾਂ ਸਰਵਾਈਕਲ ਕੈਂਸਰ ਅਵੇਅਰਨੈਸ ਕੰਪੇਨ ਹੈ, ਇੱਕ ਆ ਅਸੀਂ ਸਾਰਿਆਂ ਨੇ ਇੱਕ ਦੂਜੇ ਨਾਲ ਇਕਜੁੱਟ ਹੋ ਕੇ ਪੀਸਫੁਲ ਐਨਵਾਇਰਮੈਂਟ 'ਚ ਰਹਿਣਾ ਹੈ। ਤੀਸਰੀ ਜਿਹੜੀ ਸਾਡੀ ਇਹ ਸੀਗੀ ਕਿ ਵੂਮੈਨਸ ਨੂੰ ਉਹਨਾਂ ਦੇ ਕੀ ਕੀ ਕ੍ਰਾਈਮਸ ਜਿਹੜੇ ਹੁੰਦੇ ਆ, ਉਹਨਾਂ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ, ਸਾਰੀ ਜਿਹੜੀ ਟੀਮ ਆ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਸਪੈਸ਼ਲੀ ਸਾਡੇ ਦੇਖਿਆ ਤੁਸੀਂ ਬੱਚੇ ਵੀ ਆਏ ਨੇ, ਇਹਨਾਂ ਨੇ ਜੁਆਇਨ ਕੀਤਾ ਹੈ। ਇਹ ਅੱਜ ਰੈਲੀ ਤੋਂ, ਕੰਪੇਨ ਤੋਂ ਸਿੱਖ ਕੇ ਜਾਣ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਗੁਰਦਾਸਪੁਰ ਵਿੱਚ ਜਿਹੜੀ ਇਹ ਰੈਲੀ ਹੈ, ਇਹ ਸਾਡੇ ਵੱਖ-ਵੱਖ ਸਕੂਲਾਂ 'ਚ ਵੀ ਜਾਏਗੀ, ਸਾਰੇ ਪਾਸੇ ਬੱਚਿਆਂ ਨੂੰ ਅਵੇਅਰ ਵੀ ਕਰੇਗੀ। ਬਟ ਜਿਹੜੇ ਸਾਡੇ ਬੱਚੇ ਆ, ਸਾਡੀਆਂ ਬੱਚੀਆਂ ਨਹੀਂ ਜੁਆਇਨ ਕਰ ਪਾਈਆਂ ਜਾਂ ਵੂਮੈਨਸ ਜੁਆਇਨ ਨਹੀਂ ਕਰ ਪਾਏ, ਉਹ ਆਪਣੇ ਘਰ 'ਚ ਇੱਥੋਂ ਪ੍ਰੇਰਨਾ ਲੈਣ, ਇਹ ਕੰਪੇਨ ਤੋਂ ਸਿੱਖਣ। ਕਿਤੇ ਵੀ ਉਹਨਾਂ ਨੂੰ ਲੈਕ ਆਫ ਨੌਲੇਜ ਹੈ, ਉਹ ਸਾਡੇ ਸਿਵਲ ਸਰਜਨ ਆਫਿਸ ਹੈ ਜਾਂ ਸਾਡੀ ਇਨਰ ਵੀਲ ਕਲੱਬ ਸੁਸਾਇਟੀ ਹੈ, ਬੜੀਆਂ ਹੀ ਵਧੀਆ ਸਾਡੀਆਂ ਇੱਕ ਮੈਂ ਕਹਿੰਦਾ ਸੈਲਫ ਡਿਪੈਂਡੈਂਟ ਲੇਡੀਜ਼ ਜੁੜੀਆਂ ਹੋਈਆਂ, ਉਹਨਾਂ ਕੋਲ ਇਨਫੋਰਮੇਸ਼ਨ ਲੈ ਸਕਦੀਆਂ। ਕਿਉਂਕਿ ਅੱਜ ਦਾ ਜਿਹੜਾ ਦੌਰ ਹੈ ਉਹ ਇਹ ਆ ਐਜੂਕੇਸ਼ਨ ਦਾ।
ਤੁਹਾਨੂੰ ਹਰ ਇੱਕ ਚੀਜ਼ ਬਾਰੇ ਐਜੂਕੇਸ਼ਨ ਹੋਣੀ ਚਾਹੀਦੀ ਹੈ ਪ੍ਰੋਪਰ, ਤਾਂ ਜੋ ਉਹੋ ਜਿਹੀ ਖਤਰਨਾਕ ਬਿਮਾਰੀਆਂ ਤੋਂ ਅਸੀਂ ਬਚ ਸਕੀਏ। ਤੇ ਮੈਂ ਸਾਰਿਆਂ ਦਾ ਮੁਬਾਰਕਬਾਦ ਦਿੰਦਾ ਤੇ ਧੰਨਵਾਦੀ ਹਾਂ ਕਿ ਉਹੋ ਜਿਹੀਆਂ ਜਿਹੜੀਆਂ ਰੈਲੀਆਂ, ਕੰਪੇਨ ਹੈ, ਅਗਾਂਹ ਵੀ ਹੋਰ ਹੋਣੀਆਂ ਚਾਹੀਦੀਆਂ।
ਬਾਰੇ ਦੱਸ ਦਿਓ ਜੀ।
ਮੈਂ ਸਵਪਨਿਲ ਗੁਪਤਾ, ਪ੍ਰੈਜ਼ੀਡੈਂਟ, ਰੋਟਰੀ ਕਲੱਬ ਗੁਰਦਾਸਪੁਰ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਕਿ ਰੋਟਰੀ ਕਲੱਬ ਨੂੰ ਇਹ ਜਿਹੜਾ ਇਨੀਸ਼ੀਏਟਿਵ ਹੈ ਇਨਰ ਵੀਲ ਕਲੱਬ ਦਾ, ਜਿਸ 'ਚ ਇਨਰ ਵੀਲ ਕਲੱਬ ਡਿਸਟ੍ਰਿਕਟ 307, ਜਿਹੜੀ ਕਿ ਸਾਡੀ ਜੰਮੂ ਤੋਂ ਲੈ ਕੇ ਖੰਨਾ ਤੱਕ ਪੂਰੀ ਇਨਰ ਵੀਲ ਕਲੱਬਸ ਹੈ, ਜਿਸ 'ਚ ਲੇਡੀਜ਼ ਬੇਸਿਕਲੀ ਮੈਂਬਰਸ ਹੁੰਦੀਆਂ, ਉਹਨਾਂ ਨੇ ਇਹ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ, ਜਿਹੜੀ ਅੱਜ ਦੀ ਡੇਟ ਦੇ ਵਿੱਚ ਸਾਨੂੰ ਇਹ ਅਵੇਅਰਨੈਸ ਦੀ ਲੋੜ ਹੈ ਸਰਵਾਈਕਲ ਕੈਂਸਰ ਦੀ, ਜਿਹੜੀ ਕਿ ਡੇ ਟੂ ਡੇ ਬਹੁਤ ਜ਼ਿਆਦਾ ਹੀ ਕੇਸਿਸ ਜਿਹੜੇ ਇੰਕਰੀਜ਼ ਹੋ ਰਹੇ ਸੀ। ਦੂਸਰਾ ਜਿਹੜਾ ਕਿ ਡੋਮੈਸਟਿਕ ਵਾਇਲੈਂਸ ਹੈਗਾ ਵੂਮਨ ਦੇ ਉੱਤੇ, ਉਹਦੇ ਲਈ ਵੀ ਇਹਨਾਂ ਨੇ ਇਹ ਅਵੇਅਰਨੈਸ ਰੈਲੀ ਕੱਢੀ ਹੈ, ਜਿਹਦੇ ਵਿੱਚ ਅਸੀਂ ਜਿਹੜੀ ਲੇਡੀਜ਼ ਹੈ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਡੋਮੈਸਟਿਕ ਵਾਇਲੈਂਸ ਦੇ ਅਗੇਂਸਟ ਤੁਸੀਂ ਕਿੱਦਾਂ ਆਪਣੇ ਜਿਹੜੀ ਰਾਈਟਸ ਹੈ ਉਹ ਕਲੇਮ ਕਰ ਸਕਦੇ ਹੋ ਲੀਗਲ ਵੀ। ਤੀਜਾ ਜਿਹੜਾ ਕਿ ਅਸੀਂ ਦੇਖਦੇ ਹਾਂ ਕਿ ਕਦੀ ਨਾ ਕਦੀ ਕਿਸੇ ਨਾ ਕਿਸੇ ਵੂਮਨ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਪਬਲਿਕ ਪਲੇਸਿਸ ਦੇ ਉੱਤੇ। ਅਸੀਂ ਪਬਲਿਕ ਨੂੰ ਇਨਰ ਵੀਲ ਕਲੱਬ ਵੀ ਇਹ ਅਵੇਅਰ ਕਰਨਾ ਚਾਹੁੰਦਾ ਕਿ ਉਹ ਪੀਸ ਬਣਾ ਕੇ ਰੱਖਿਆ ਜਾਏ, ਤਾਂ ਕਿ ਜਿਹੜੀ ਅੱਜ ਦੀ ਲੇਡੀਜ਼ ਹੈ, ਜਿਹੜਾ ਕਿ ਬਹੁਤ ਹੀ ਵੱਡਾ ਰੋਲ ਪਲੇ ਕਰ ਰਹੀਆਂ ਹੋਮ ਮੇਕਿੰਗ ਦੇ ਵਿੱਚ ਵੀ ਤੇ ਬਿਜ਼ਨਸ ਦੇ ਵਿੱਚ ਵੀ, ਆਪਣੀ ਪੋਲਿਟਿਕਸ ਦੇ ਵਿੱਚ ਵੀ, ਉਹਨਾਂ ਨੂੰ ਇੱਕ ਸੇਫ ਐਨਵਾਇਰਮੈਂਟ ਅਸੀਂ ਦੇ ਸਕੀਏ। ਸਪੈਸ਼ਲ thanks ਕਰਨੇ ਆ ਸ਼੍ਰੀ ਰਮਨ ਬਹਿਲ ਜੀ ਦਾ, chairman Punjab system health corporation, ਜਿਹੜੇ ਹਮੇਸ਼ਾ ਇਦਾਂ ਦੇ ਇਨੀਸ਼ੀਏਟਿਵ ਲੈਂਦੇ ਰਹਿੰਦੇ ਆ ਐਂਡ ਹਮੇਸ਼ਾ ਰੋਟਰੀ ਕਲੱਬ, ਇਨਰ ਵੀਲ ਕਲੱਬ ਨੂੰ ਸੁਸਾਇਟੀ ਦੇ ਲਈ ਕੰਮ ਕਰਨ ਲਈ ਹਮੇਸ਼ਾ ਹੀ ਆਪਣੇ ਪੋਜ਼ਿਟਿਵ ਰਹਿੰਦੇ ਆ ਤੇ ਸਾਨੂੰ ਵੀ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਕਿ ਸੁਸਾਇਟੀ ਲਈ ਬਹੁਤ ਵਧੀਆ ਕਰੋ। ਨਾਲ ਹੀ ਮੈਂ ਏਡੀਸੀ ਸਰ, ਜਿਨ੍ਹਾਂ ਨੂੰ ਮੈਂ ਰੀਸੈਂਟਲੀ ਮਿਲਿਆ ਵੀ ਆ, ਇਹ ਵੀ ਰੋਟਰੀ ਕਲੱਬ ਲਈ ਬਹੁਤ ਹੀ ਵਧੀਆ ਪੋਜ਼ਿਟਿਵ ਇਹਨਾਂ ਦਾ ਐਟੀਟਿਊਡ ਹੈ। ਸਾਡਾ ਇੱਕ ਪ੍ਰੋਜੈਕਟ ਹੈ ਜਿਹੜਾ ਇਹਨਾਂ ਨੇ ਬਹੁਤ ਪੋਜ਼ਿਟਿਵਲੀ ਕੰਪਲੀਟ ਕਰਾਇਆ। Thank you very much sir ਉਹਦੇ ਲਈ ਵੀ। ਤੇ ਅਸੀਂ ਇਹੀ ਕਹਿੰਦੇ ਕਿ ਰੋਟਰੀ ਕਲੱਬ ਗੁਰਦਾਸਪੁਰ, ਇਨਰ ਵੀਲ ਕਲੱਬ ਗੁਰਦਾਸਪੁਰ ਤੇ ਬਾਕੀ ਜਿੰਨੇ ਵੀ ਮੈਂਬਰਸ ਹੈ ਜਿਹੜੇ ਇੱਥੇ ਪ੍ਰੈਜ਼ੈਂਟ ਹੈ, ਹਮੇਸ਼ਾ ਅਸੀਂ ਸੁਸਾਇਟੀ ਦੀ ਬੈਟਰਮੈਂਟ ਲਈ ਹਮੇਸ਼ਾ ਖੜੇ ਰਵਾਂਗੇ ਤੇ ਕਰਦੇ ਰਵਾਂਗੇ। Thank you very much.
ਹਾਂਜੀ, ਦੱਸ ਦਿਓ ਜੀ। ਹਾਂਜੀ ਮੈਮ।
ਮੈਂ ਮਨਮੋਹਨ ਸੂਰੀ, ਡਿਸਟ੍ਰਿਕਟ ਚੇਅਰਮੈਨ, ਡਿਸਟ੍ਰਿਕਟ 307। ਇਨਰਵੀਲ ਕਲੱਬ ਜਿਹੜਾ ਹੈ, ਇਹ ਵਰਲਡ ਦਾ ਵਿਮਨਸ ਦਾ ਲਾਰਜੈਸਟ ਆਰਗੇਨਾਈਜੇਸ਼ਨ ਹੈ ਤੇ ਅੱਜ ਅਸੀਂ ਜਿਹੜੀ ਇਹ ਇੱਥੇ ਰੈਲੀ ਇੱਕ ਨਿਕਾਲ ਰਹੇ ਹਾਂ, ਜੋ ਕਿ ਮਿਸਟਰ ਬਹਿਲ ਸਾਹਿਬ ਔਰ ਉਹਨਾਂ ਦੀ ਵਾਈਫ ਅਰਚਨਾ, ਪੀਡੀਸੀ ਅਰਚਨਾ ਜੀ ਨੇ ਇਸ ਚੀਜ਼ ਦਾ ਇੰਨਾ ਵੱਡਾ ਉਪਰਾਲਾ ਕੀਤਾ ਹੈ, ਇਹਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਿਹੜੇ ਸਾਰੇ ਸਾਡੇ ਨਾਲ ਅੱਜ ਜੁੜੇ ਹੈ ਇਸ ਰੈਲੀ ਵਾਸਤੇ। ਤੇ ਇਹ ਬਹੁਤ ਹੀ ਮੇਰੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਵੀ ਅਸੀਂ ਇਹ ਵਾਲੀ ਰੈਲੀ ਅੱਜ ਇੱਥੇ ਨਿਕਾਲ ਰਹੇ ਹਾਂ। ਤੇ ਜਿਹੜਾ ਸਾਡਾ ਕਾਜ਼ ਹੈ, ਇਹ ਬਹੁਤ ਤਿੰਨ ਮੇਨ ਕਾਜ਼ ਹੈ। ਇੱਕ ਵਿਮਨ ਵਾਸਤੇ ਸਰਵਾਈਕਲ ਕੈਂਸਰ ਦਾ, ਡੋਮੈਸਟਿਕ ਵਾਇਲੈਂਸ ਤੇ ਪੀਸ ਦੇ ਉੱਤੇ ਅਸੀਂ ਤਿੰਨ ਟੌਪਿਕਸ ਅੱਜ ਇਹ ਰੱਖੇ ਹੈ। ਔਰ ਸਾਡੇ ਨਾਲ ਜੋ ਸਕੂਲ ਦੇ ਬੱਚੇ ਔਰ ਜੋ ਸਾਰੇ ਮੈਂਬਰ, ਸਾਡੇ ਮੈਂਬਰਾਂ ਦੂਰੋਂ ਨੇੜੇ ਕਲੱਬਸ ਤੋਂ ਆਏ ਨੇ। ਐਟਲੀਸਟ 53 ਕਾਰਸ ਅੱਜ ਸਾਡੇ ਨਾਲ ਅੱਜ ਚੱਲਣਗੀਆਂ। ਤੇ thank you so much, ਤੇ ਮੈਂ ਸਾਰਿਆਂ ਨੂੰ ਪੂਰੀ ਕੰਗ੍ਰੈਚੁਲੇਸ਼ਨਸ ਕਰਦੀ ਹਾਂ ਔਰ ਵਧਾਈ ਦਿੰਦੀ ਹਾਂ ਕਿ ਅੱਜ ਸਾਡੇ ਨਾਲ ਇਹ ਸਾਰੇ ਜੁੜੇ।
ਨੂੰ ਦੱਸ ਦਿੱਤਾ ਹੈ, ਜਿਹੜੀ ਸਾਡੀ ਇਹ ਦੋ ਵਰਟੀਕਲਸ ਹੈਗੇ ਨੇ, very nicely put by Raman ji and Archana. ਹਮੇਸ਼ਾ ਇਹ ਬਹੁਤ ਵਧੀਆ ਕਰਦੇ ਨੇ program, and this again is going to be very good. ਜਿਹੜੇ ਦੋ ਮੇਨ ਵਰਟੀਕਲਸ ਹਨ, ਜਿਹੜਾ ਹੈ Orange the World, to stop violence against women and girls. It is not only domestic violence. Overall, this is the United Nations call to the world. ਇਹ ਵਰਲਡ ਵਾਈਡ ਕੈਂਪੇਨ ਚੱਲ ਰਹੀ ਹੈ, ਸਿਰਫ ਹਿੰਦੁਸਤਾਨ ਵਿੱਚ ਨਹੀਂ, ਦੁਨੀਆ ਵਿੱਚ ਚੱਲ ਰਹੀ ਹੈ ਔਰ ਬਹੁਤ ਕੰਮ ਹੋ ਰਿਹਾ ਇਨਰ ਵੀਲ ਵੱਲੋਂ। ਐਂਡ this cervical cancer, ਇਹਦੀ ਵੀ ਵੈਕਸੀਨੇਸ਼ਨ ਬਹੁਤ ਹੋ ਰਹੀ ਹੈ। ਇੱਕ ਮੈਰਾਥਨ ਸਾਡਾ ਹੁਣੇ ਵਾਕ ਹੋਣੇ ਲੱਗੀ ਹੈ from 15th of February to 15th of March. ਔਰ ਇਹ ਮੈਂ ਤੁਹਾਨੂੰ ਸਿਰਫ ਇੱਕ ਗੱਲ ਦੱਸਣਾ ਚਾਹਾਂਗੀ ਕਿ ਇਹਦੇ ਵਿੱਚ ਕੋਈ ਕੰਪਲਿਕੇਸ਼ਨਸ ਨਹੀਂ ਹਨ, ਜਿਸ ਤਰ੍ਹਾਂ ਲੋਕ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਵੈਕਸੀਨੇਸ਼ਨ ਪਹਿਲੇ ਇੱਕ ਵੈਕਸੀਨ 3000 ਦੀ ਸੀ, ਹੁਣ ਅਸੀਂ 2500 ਦੀ ਦੋ ਵੈਕਸੀਨਸ ਦੇ ਰਹੇ ਹਾਂ, ਜਿਹੜੀਆਂ ਕਿ 9 ਤੋਂ 15 ਸਾਲ ਦੀ ਕੁੜੀਆਂ ਨੂੰ ਸਿਰਫ ਦੋ ਵੈਕਸੀਨ ਚਾਹੀਦੀਆਂ ਨੇ, ਐਂਡ ਅਬਵ that 15 to 45 years ਤਿੰਨ ਵੈਕਸੀਨਸ। ਸੋ ਹੁਣ ਸਰਕਾਰ ਵੱਲੋਂ ਵੀ ਆ ਜਾਏਗਾ pilot project in the government will, health department will take it up, ਫਿਰ 5-600 ਦੀ ਵੈਕਸੀਨ ਮਿਲਣ ਲੱਗ ਜਾਏਗੀ। ਇਸੀਲਿਏ we are doing this on a large scale. Thank you very much. This program will bring awareness not only in Gurdaspur, ਜਿੰਨੇ ਕਿਤੇ ਕਵਰੇਜ ਹੋਈ ਹੈ, ਜਿੰਨੇ ਕਿਤੇ ਬੈਨਰਸ ਹਨ, it will go around the world. We will take it. I am the international board director. At international level, I'll take it to the world, your project. Thank you so much.
ਜੀ ਡਾਕਟਰ ਸਾਹਿਬ, ਦੱਸ ਦਿਓ ਰੈਲੀ ਚ ਆਏ, ਕੀ ਕਹਿੰਦੇ?
ਦੇਖੋ ਜੀ, ਅੱਜ ਦੀ ਰੈਲੀ ਜਿਹੜੀ ਹੈ ਇਹ ਇਨਰ ਵੀਲ ਕਲੱਬ ਤੇ ਰੋਟਰੀ ਤੇ ਹੋਰ ਕਲੱਬਸ ਜਿਹੜੇ ਨੇ ਉਹਨਾਂ ਵੱਲੋਂ ਹੈ, ਜਿਹਦੇ ਵਿੱਚ ਸਰਵਾਈਕਲ ਕੈਂਸਰ ਦੀ ਅਵੇਅਰਨੈਸ, ਡੋਮੈਸਟਿਕ ਵਾਇਲੈਂਸ ਦੀ ਅਵੇਅਰਨੈਸ ਵਾਸਤੇ ਰੈਲੀ ਕੱਢ ਰਹੇ ਆ। ਬਹੁਤ ਵਧੀਆ ਉਪਰਾਲਾ। ਇਦਾਂ ਦੀਆਂ ਜਿਹੜੀਆਂ ਰੈਲੀਆਂ ਨੇ ਹੁੰਦੀਆਂ ਰਹਿਣੀਆਂ ਚਾਹੀਦੀਆਂ, ਜਿਹਦੇ ਕਰਕੇ ਅਸੀਂ ਫੀਮੇਲਸ ਨੂੰ ਹੋਰ ਵਧੀਆ ਜਿਹੜਾ ਐਨਵਾਇਰਮੈਂਟ ਦੇ ਸਕੀਏ ਤਾਂ ਕਿ ਉਹ ਮੇਲਸ ਦੇ ਬਰਾਬਰ ਆ ਕੇ ਕੰਮ ਕਰ ਸਕਣ। Thank you. ਬਿਲਕੁਲ ਬਿਲਕੁਲ, ਸਾਡੇ ਕੋਲ ਗਾਇਨੀ ਦਾ ਪ੍ਰੋਪਰ ਡਿਪਾਰਟਮੈਂਟ ਹੈ। ਅਸੀਂ ਇਸ ਚੀਜ਼ ਦੇ ਉੱਤੇ ਅਵੇਅਰਨੈਸ ਕੈਂਪ ਵੀ ਕਰਦੇ ਹਾਂ ਕਿ ਸਰਵਾਈਕਲ ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਉਂਕਿ ਅਗਰ ਇਸ ਨੂੰ ਪਹਿਲਾਂ ਤੋਂ ਹੀ ਪਕੜ ਲਿਆ ਜਾਵੇ ਤਾਂ ਇਹਦਾ ਜਿਹੜਾ ਕਿਉਰ ਜਿਹੜਾ ਹੈ ਉਹ 100% ਹੈ।